ਤੁਸੀਂ ਸਰਕਾਰ ਦੇ ਕੰਮ ਤੋਂ ਖੁਸ਼ ਹੋ?
ਅਸੀਂ ਤਾਂ ਜਮਾਂ ਨਹੀਂ ਖੁਸ਼ ਜੀ, ਜੇ ਸਾਨੂੰ ਦਿੰਦੇ ਹੀ ਕੁਛ ਨਹੀਂ ਤੇ ਅਸੀਂ ਖੁਸ਼ ਕਾਹਦੇ ਨਾਲ ਹੋਈਏ?
ਹੂੰ।
ਜੇ ਦੇਣ ਤਾਂ ਕੁਛ।
ਕੀ ਚਾਹੀਦਾ ਹੈ ਤੈਨੂੰ?
ਹਾਂ?
ਸਰਕਾਰ ਕੋਲ ਚਾਹੀਦਾ ਕੀ ਹੈ?
ਚਾ ਸਾਨੂੰ ਪੱਚੀ ਸੌ ਦਾ ਪੈਨਸ਼ਨ ਚਾਹੀਦੀ ਹੈ ਤੇ ਜਿਹੜੀ ਦੋ ਰੁਪਏ ਵਾਲੀ ਕਣਕ ਸਾਡੀ ਰੋਕੀ, ਉਹ ਚਾਹੀਦੀ ਹੈ।
ਹਾਂ ਹਾਂ। ਉਹ ਤਾਂ ਕਹਿੰਦੇ ਪੁਰਾਣੀਆਂ ਸਰਕਾਰਾਂ, ਬਾਦਲ ਸਰਕਾਰ ਨੇ ਦਿੱਤੀ ਸੀ, ਹੁਣ ਤਾਂ ਦੂਜੀ ਆਪ ਝਾੜੂ ਵਾਲਿਆਂ ਦੀ ਸਰਕਾਰ ਹੈ।
ਨਾ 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 ਨਾ, ਸਾਰੀ ਸਰਕਾਰ ਨੇ, ਇਸਨੇ ਬਹੁਤ ਆਖਿਆ ਸੀ। ਹਾਂ, ਇਹ ਬਹੁਤ ਆਖਿਆ ਸੀ ਵੀ ਮੈਂ ਤਾਂ
ਪਤਾ ਕੀ ਗੱਲ ਹੈ, ਇਹ ਪਹਿਲਾਂ ਵੀ ਕਾਂਗਰਸ ਦੀ ਸਰਕਾਰ ਵੇਲੇ ਵੀ ਜਦੋਂ ਜ- ਡਾਕਟਰ ਮੋਹਨ ਦਸ ਸਾਲ ਰਿਹਾ ਮ, ਡ- ਵਿੱਚ ਪ੍ਰਧਾਨ ਮੰਤਰੀ, ਉਦੋਂ ਵੀ ਇਹ ਲੈ ਕੇ ਆਏ ਸੀ। ਜਦੋਂ ਬਾਦਲ ਦੀ ਸਰਕਾਰ ਆਈ, ਉਦੋਂ ਵੀ ਇਹ ਲੈ ਕੇ ਆਏ ਸੀ। ਅੱਜ ਤੀਜੀ ਸਰਕਾਰ ਆਈ, ਇਹਨੇ ਤਾਂ ਜਮਾਂ ਹੀ ਸਫਾ ਕਰਤਾ।
ਏਦਾਂ ਕਰੋ, ਠੀਕ ਆ, ਮੇਰੇ ਘਰ ਵਾਲਾ ਉਹਨਾਂ ਨੂੰ ਸਾਰੇ ਕੱਢ, ਮੇਰੇ ਘਰ ਵਾਲਾ ਅੰਨ੍ਹਾ ਮੂਰਾ ਪੇਡਾ ਮਗਰਾ ਜਾਂਦਾ। ਕਮਰਾ ਕਮਰਾ ਨਹੀਂ, ਕੋਠਾ ਨਹੀਂ ਹੈਗਾ, ਮੇਰਾ ਕਮਰਾ ਕਿਉਂ ਨਹੀਂ ਦਿੰਦੀ ਆ? ਵੋਟਾਂ ਵਾਲਾ ਦਿਨ ਮੇਰੇ ਘਰੇ ਆਉਂਦੀ ਸੀ, ਵੋਟ ਪਾ, ਵੋਟ ਪਾ ਲਈ। ਕਿਸੇ ਘਰੇ ਹੁੰਦੀ ਤੌਲੇ 'ਚ ਪਾਣੀ ਨਹੀਂ ਹੁੰਦੀ, ਪਾਣੀ ਪੂਰਾ ਕਿਉਂ ਨਹੀਂ ਕਰਦੀ?
ਕੀ ਪਤਾ ਵੀ ਦੇਣਗੇ ਕਿ ਨਹੀਂ, ਜਦੋਂ ਅੱਗੇ ਇੰਨੀਆਂ ਮੰਗਾਂ ਮੰਗ ਮੰਨ ਕੇ ਨਹੀਂ ਇਹਨਾਂ ਨੇ ਪੂਰੀਆਂ ਕਰੀਆਂ ਤੇ ਹੁਣ ਸਾਨੂੰ ਕੀ ਪਤਾ ਦੇਊਗੀ ਕਿ ਨਹੀਂ। ਆ ਜਾ ਕੇ ਵੇਖੋ, ਕਮਰਾ ਸਾਡੇ ਸਿਰ ਤੇ ਡਿੱਗਦਾ ਤੇ ਕੋਈ ਨਹੀਂ ਮੰਨ ਮੰਨਦਾਗਾ।
ਕਿਸੇ ਨੂੰ ਕੋਈ ਕੋਈ ਸਹੂਲਤ ਨਹੀਂ ਮਿਲਦੀ ਆ ਜੀ, ਕੋਈ ਸਹੂਲਤ ਨਹੀਂ ਮਿਲਦੀ।
ਕੁਛ ਨਹੀਂ ਸਹੂਲਤ ਮਿਲ ਰਹੀ।
ਬੀਬੀ ਦਾਅਵਾ ਕਰਦੀ ਆ ਕਿ ਮੈਂ ਪ੍ਰੋਫੈਸਰ ਸਾਧੂ ਸਿੰਘ ਦੀ ਕੁੜੀ ਆ, ਜਿਹਨੇ ਕਿਸੇ ਵੇਲੇ ਲੋਕਾਂ ਦੀ ਲਹਿਰ 'ਚ ਵੱਡਾ ਯੋਗਦਾਨ ਪਾਇਆ, ਨਾਲ ਚੱਲਿਆ। ਤੇ ਅੱਜ ਨਾ ਸਾਧੂ ਸਿੰਘ ਜਦੋਂ ਐਮਪੀ ਬਣਾਦਾ ਲੋਕਾਂ ਨੇ, ਉਹ ਲੋਕਾਂ ਦੀ ਥਾਂ ਤੇ ਜੋਕਾਂ ਦਾ ਬਣ ਗਿਆ। ਤੇ ਬੀਬੀ ਜਿਹੜੀ ਲੋਕਾਂ ਦੀਆਂ ਅੱਖਾਂ ਦਾ ਇਲਾਜ ਕਰਦੀ ਆ, ਗਰੀਬਾਂ ਦੇ ਵਾਰੀ ਉਹਦੇ ਮੋਤੀਆ ਉਤਰਿਆ ਹੋਇਆ, ਇਹਦੀਆਂ ਅੱਖਾਂ ਦਾ ਇਲਾਜ ਡਾਕਟਰਾਂ ਤੋਂ ਨਹੀਂ ਹੋਣਾਗਾ, ਇਹ ਤੁਹਾਨੂੰ ਕਰਨਾ ਪੈਣਾ ਭੈਣੋ, ਸੁਰਮਾ ਪਾਉਣਾ ਪੈਣਾ ਉਹਦੇ ਸੱਤ ਵਾਲਾ। ਇਹ ਤਾਂ ਆਪਾਂ ਦਿਸਣ ਲੱਗਾਂਗੇ ਇਹਨੂੰ।
ਇਹ ਕਿਉਂਕਿ ਸਰਕਾਰ ਆ ਜਿਹੜੀ, ਇਹ ਬੀਬੀ ਆ ਜਿਹੜੀ, ਇਹ ਕਾਰਪੋਰੇਟ ਘਰਾਣਿਆਂ ਦੀ ਦਲਾਲ ਆ। ਜੇ ਇੱਥੇ ਅੰਬਾਨੀਆਂ ਦਾ ਕੋਈ ਨੁਮਾਇੰਦਾ ਆਇਆ ਹੁੰਦਾ ਨਾ, ਬੀਬੀ ਨੇ ਇੱਥੇ ਛਬੀਲਾਂ ਲਵਾਉਣੀਆਂ ਸੀ ਤੇ ਇੱਥੇ ਸਿਕਿਉਰਿਟੀ ਵਾਲਿਆਂ ਨੇ ਚੈਕਿੰਗ ਕਰ ਕਰਕੇ ਮਾਰ ਦੇਣਾ ਸੀ ਲੋਕਾਂ ਨੂੰ, ਕਿਉਂਕਿ ਉਹ ਨੁਮਾਇੰਦਗੀ ਉਹਨਾਂ ਦੀ ਕਰਦੀ ਆ, ਆਪਣੀ ਨੁਮਾਇੰਦਗੀ ਨਹੀਂ ਕਰਦੀ। ਆਪਣੇ ਨਾਲ ਝੂਠੇ ਵਾਅਦੇ ਕਰਦੇ ਆ। ਤੇ ਅਸੀਂ ਯਾਦ ਕਰਾਉਣਾ ਚਾਹੁੰਦੇ, ਜਿਹੜਾ ਸੰਤ ਰਾਮ ਉਦਾਸੀ ਦਾ ਗੀਤ ਭਗਵੰਤ ਮਾਨ ਗਾਉਂਦਾ ਹੁੰਦਾ ਸੀ, ਉਹਨੇ ਇਹ ਵੀ ਕਿਹਾ ਕਿ ਲੋਕੋ ਬਾਜ ਆ ਜਾਓ, ਇਹ ਬੀਬੀ ਬਲਜੀਤ ਕੌਰ ਵਰਗੇ ਤੇ ਭਗਵੰਤ ਮਾਨ ਵਰਗੇ ਝੂਠੇ ਲੀਡਰਾਂ ਤੋਂ। ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਜਾਣਾ। ਵਾਅਦੇ ਕਰਦੇ ਕੱਚੀ ਮਹਿਬੂਬ ਵਾਂਗੂ ਆਪੂ ਥੁੱਕ ਕੇ ਆਪੂ ਵੀ ਚੱਟ ਜਾਂਦੇ। ਇਹਦਾ ਵਾਅਦੇ ਕਰਦੇ ਆ, ਥੁੱਕ ਕੇ ਚੱਟਣ ਲੱਗੇ ਮਿੰਟ ਹੀ ਲਾਉਂਦੇ ਆ। ਹੁਣ ਇਹਨਾਂ ਨੇ ਆਪਣਾ ਰੁਜ਼ਗਾਰ ਤਾਂ ਖਾ ਲਿਆ, ਜਿਹੜੀ ਕੋਈ ਮਾੜੀ ਮੋਟੀ ਜ਼ਮੀਨ ਲੋਕਾਂ ਕੋਲੇ ਬਚੀ ਆ ਤੇ ਜਿਹਦੇ 'ਚ ਆਪਾਂ ਕਿਤੇ ਝੋਨਾ ਲਾ ਲੈਂਦੇ ਆ, ਕਿਤੇ ਬੱਲੀਆਂ ਇਕੱਠੀਆਂ ਕਰ ਲੈਂਦੇ ਆ, ਹੁਣ ਇਹ ਕਹਿੰਦੇ ਜ਼ਮੀਨ ਵੀ ਖੋਹਣੀ ਆ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ, ਤੇ ਉਹਦੇ ਸ਼ਹਿਰ ਬਣਾ ਦੇਣੇ ਆ। ਜਿਹੜਾ ਮਨਰੇਗਾ ਦਾ ਕੰਮ ਆ ਉਹ ਖਤਮ ਹੋ ਜਾਣਾ ਪਹਿਲਾਂ ਹੀ, ਪੰਜ ਮਰਲੇ ਦੇ ਪਲਾਟ ਖਤਮ ਹੋ ਜਾਣੇ ਆ। ਤੇ ਜਿਹੜੇ ਝੁੱਗੀ ਝੋਪੜੀਆਂ ਦੇ ਵਿੱਚ ਲੋਕ ਵਸਦੇ ਆ, ਆਪਾਂ ਨੂੰ ਝੁੱਗੀ ਝੋਪੜੀਆਂ 'ਚ ਲਿਆ ਸੁੱਟਣਾ ਇਹਨਾਂ ਨੇ। ਇਹ ਸਭ ਤੋਂ ਮਾੜੇ ਨਿਬੜੇ ਆ। ਇਸ ਕਰਕੇ ਇਹਨਾਂ ਨੂੰ ਲੋਕ ਤਾਕਤ ਦਾ ਸਬਕ ਸਿਖਾਉਣ ਦੇ ਵਾਸਤੇ ਜਿਹੜਾ ਆਪਣਾ ਪੰਦਰਾਂ ਮੰਗਾਂ ਦਾ ਮੰਗ ਪੱਤਰ ਆ, ਉਹ ਸਾਡੇ ਆਗੂ ਤੁਹਾਡੇ ਨਾਲ ਤੁਹਾਡੀ ਹਾਜ਼ਰੀ ਦੇ ਵਿੱਚ ਇਹਨਾਂ ਅਧਿਕਾਰੀਆਂ ਨੂੰ ਦੇਣਗੇ। ਉਹ ਮੰਗ ਪੱਤਰ ਦੇ ਵਿੱਚ ਮੰਗਾਂ 'ਚ ਮੈਂ ਮੋਟੀ ਜਿਹੀ ਗੱਲ ਕਰਦੇ ਆ ਕਿ ਅਸੀਂ ਇਹ ਮੰਗ ਕਰਦੇ ਆ ਵੀ ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦੀ ਤੁਸੀਂ ਗੱਲ ਕੀਤੀ ਸੀ, ਉਹ ਇੱਕ ਹਜ਼ਾਰ ਰੁਪਇਆ ਹਰ ਔਰਤ ਦੇ ਖਾਤੇ 'ਚ ਪਾਓ। ਭਗਵੰਤ ਮਾਨ ਕਹਿੰਦਾ ਅਸੀਂ ਥੋੜੇ ਲੇਟ ਹੋ ਗਏ, ਹੁਣ ਸ਼ਗਨ ਦੇਵਾਂਗੇ ਨਾਲ, ਰੱਖੜੀ ਦੇ ਦਿਨ ਆ ਗਏ ਆ, ਗਿਆਰਾਂ ਸੌ ਦਿਆ ਕਰਾਂਗੇ। ਇਸ ਕਰਕੇ ਉਹ ਹੁਣ ਤੁਹਾਡਾ ਭਰਾ ਬਣ ਕੇ ਤੁਹਾਨੂੰ ਪੈਸੇ ਨਹੀਂ ਦੇ ਰਿਹਾ, ਮੰਗ ਕਰਦੇ ਆ ਵੀ ਉਹ ਦੇਣ ਲੱਗੋ। ਪੈਨਸ਼ਨ ਕਿਹਾ ਸੀਗਾ ਅਸੀਂ ਪੰਜ ਹਜ਼ਾਰ ਮੰਗਦੇ ਆ, ਆਪਦੀ ਜਦੋਂ ਵਧਾਉਣੀ ਹੁੰਦੀ ਆ, ਜਦੋਂ ਗੱਡੀਆਂ ਦੇ ਵਿੱਚ ਮਾੜਾ ਜਿਹਾ ਕੋਈ ਨੁਕਸ ਪੈ ਜਾਏ ਉਦੋਂ ਕਰੋੜਾਂ ਰੁਪਇਆ ਵਹਾ ਦਿੰਦੇ ਆ ਵੀ ਗੱਡੀਆਂ ਬਿਨਾਂ ਨਹੀਂ ਸਰਦਾ ਬੀਬੀ ਜੀ ਹੋਰਾਂ ਨੂੰ। ਇਸ ਲਈ ਸਾਡੀ ਵੀ, ਅਸੀਂ ਵੀ ਬੰਦੇ ਆ, ਸਾਡੇ ਨਾਲ ਬੰਦਿਆਂ ਵਾਲਾ ਵਿਵਹਾਰ ਕਰੋ, ਪੰਜ ਹਜ਼ਾਰ ਰੁਪਇਆ ਪੈਨਸ਼ਨ ਕਰੋ। ਆਹ ਸਾਡੇ ਲੋਕਾਂ ਨੂੰ ਕੁੱਕੜਾਂ ਦੇ ਖੁੱਡਿਆਂ ਵਰਗੇ ਜਿਹੜੇ ਘਰਾਂ 'ਚ ਰਹਿੰਦੇ ਆ। ਇਹ
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸੁਹਰਾਜ ਆ ਜੀ, ਪਿੰਡ ਰਾਮਗੜ੍ਹ ਚੁੰਗਾ ਦੇ, ਮੁਕਤਸਰ ਜ਼ਿਲ੍ਹੇ।
ਕਿੱਥੋਂ ਦੇ ਰਹਿਣ ਵਾਲੇ ਹੋ? ਤਾਂ ਤੁਸੀਂ ਅੱਜ ਇੱਥੇ ਆਏ ਹੋ, ਕੀ ਮਾਮਲਾ ਕੀ ਹੈ?
ਅਸੀਂ ਇਹੀ ਮੰਗ ਮੰਗਦੇ ਵੀ ਸਾਨੂੰ ਸਰਕਾਰ ਸਾਡੇ ਕੀਤੇ ਵਾਅਦੇ ਮਾਫ ਕਰੇ, ਦੇਵੇ, ਪਾਸ ਕਰੇ। ਜਿਹੜੇ ਚੀਜ਼ ਮੰਗਦੇ ਆ, ਸਾਡੀ ਪੈਨਸ਼ਨ ਦੇਵੇ ਪੱਚੀ ਸੌ ਰੁਪਈਆ, ਹਜ਼ਾਰ ਰੁਪਈਆ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਦੇਵੇ। ਸਾਡੀ ਜਿਹੜੀ ਕਣਕ ਆ ਪੰਜ ਕਿਲੋ ਕੀਤੀ ਗਈ ਆ, ਸਾਨੂੰ ਤੀਹ ਕਿਲੋ ਮਿਲਦੀ ਸੀ, ਸਾਨੂੰ ਉਹ ਦਿੱਤੀ ਜਾਵੇ। ਬਾਕੀ ਸਾਡਾ ਨਰੇਗਾ ਦਾ ਜਿਹੜਾ ਕੰਮ ਆ ਸਾਨੂੰ ਲਗਾਤਾਰ ਮਿਲਦਾ ਜਾਵੇ।
ਰੋਕ ਕੇ ਕਿਵੇਂ ਮਿਲ ਜੂਗਾ? ਸਾਡੇ ਨਾਲ ਬਹੁਤ ਚਿਰ ਦੇ ਵਾਅਦੇ ਕੀਤੇ ਆ।
ਰੋਕੇ ਤਾਂ ਨਹੀਂ ਜਾਂਦੇ ਨਾ, ਚੜ ਕੇ ਨਹੀਂ ਰੋਕੀ ਜਾਂਦਾ। ਮੇਰੇ ਘਰ ਵਾਲੇ ਦਾ ਅੰਨਾ ਮੂਰਾ ਹੈਗਾ ਕਿ ਉਹਦਾ ਪੈਨਸ਼ਨ ਕੱਟੀ ਗਈ। ਕਿਹਦੇ ਕੋਲ ਪੈਨਸ਼ਨ ਕੱਟੀ ਗਈ ਉਹ ਦੱਸੋ ਬਸ।
ਪੈਨਸ਼ਨਾਂ ਲੱਗੀਆਂ ਸੀ ਸਾਡੀਆਂ, ਉਹ ਵੀ ਕੱਟੀਆਂ ਗਈਆਂ।
ਏਦਾਂ ਕਰੋ, ਠੀਕ ਹੈ। ਮੇਰੇ ਘਰ ਵਾਲਾ ਉਹਨਾਂ ਨੂੰ ਸਾਰਾ ਹੀ ਕੱਢ। ਮੇਰੇ ਘਰ ਵਾਲਾ ਅੰਨਾ ਮੂਰਾ ਪੇਡਾ ਮਗਰਾ ਜਾਂਦਾ ਕਿ ਮੇਰਾ ਕਮਰਾ ਨਹੀਂ, ਕੋਠਾ ਨਹੀਂ ਹੈਗਾ, ਮੇਰਾ ਕਮਰਾ ਕਿਉਂ ਨਹੀਂ ਦਿੰਦੀ ਆ? ਵੋਟਾਂ ਵਾਲਾ ਦਿਨ ਮੇਰੇ ਘਰੇ ਆਉਂਦੀ ਸੀ, ਵੋਟ ਪਾ, ਵੋਟ ਪਾ ਲਈ। ਕਿਸੇ ਘਰੇ ਹੁੰਦੀ ਤੌੜੇ 'ਚ ਪਾਣੀ ਨਹੀਂ ਹੁੰਦੀ, ਪਾਣੀ ਪੂਰਾ ਕਿਉਂ ਨਹੀਂ ਕਰਦੀ? ਦੱਸੋ ਫਿਰ।
ਸਾਡੇ ਪਿੰਡ
ਕੀ ਆਖਿਆ ਸੀ ਬਲਜੀਤ ਕੌਰ ਨੇ?
ਉਹ ਵਾਅਦਾ ਕੀਤੀ ਸੀ।
ਨੇ ਕਿਹਾ ਸੀ ਵੀ ਹਜ਼ਾਰ ਰੁਪਿਆ ਰਸੋਈ ਖਰਚਾ ਦੇਵਾਂਗੇ, ਨਰੇਗਾ ਦਾ ਕੰਮ ਚੱਲੂਗਾ। ਨਾ ਕੋਈ ਕੰਮ ਚੱਲਦਾ, ਨਾ ਕੋਈ ਸਾਨੂੰ ਪੱਚੀ ਸੌ ਰੁਪਿਆ ਪੈਨਸ਼ਨ ਕਹੀ ਸੀ। ਜਿਹੜੇ ਗਰੀਬਾਂ ਦੇ ਮਤਲਬ ਕਮਰੇ ਹੈਗੇ ਆ ਖਰਾਬ ਆ, ਟੈਲ ਬੱਤੇ ਵਾਲੇ ਆ, ਪੈਸੇ ਪਾਵਾਂਗੇ। ਨਾ ਕੋਈ ਗਰੀਬ ਨੂੰ ਟੈਲ ਬੱਤੇ ਦੇ ਪੈਸੇ ਆਏ ਆ, ਨਾ ਕਿਸੇ ਗਰੀਬ ਦਾ ਕਮਰਾ ਆਇਆ। ਭਾਵੇਂ ਘਰ ਘਰ ਜਾ ਕੇ ਦੇਖ ਲੈਣ, ਭਾਵੇਂ ਪਿੰਡ ਪਿੰਡ ਜਾ ਕੇ ਵੇਖ ਲੈਣ, ਇਹੀ ਰੋਣਾ। ਨਾ ਕੋਈ ਪਾਣੀ ਦੀ ਸੁਵਿਧਾ, ਕਿਸੇ ਗੱਲ ਦੀ ਸਾਨੂੰ ਸੁਵਿਧਾ ਨਹੀਂ। ਨਾ ਸਾਨੂੰ ਕੋਈ ਪੈਨਸ਼ਨ ਮਿਲਦੀ ਆ, ਪੱਚੀ ਸੌ ਰੁਪਿਆ ਕਿਹਾ ਸੀ, ਉਹ ਵੀ ਨਹੀਂ ਮਿਲਦੀ। ਹਜ਼ਾਰ ਰੁਪਿਆ ਕਿਹਾ ਸੀ, ਉਹ ਵੀ ਨਹੀਂ ਮਿਲਦੀ। ਨਰੇਗਾ ਦਾ ਕੰਮ ਵੀ ਨਹੀਂ ਮਤਲਬ ਵੀ ਮਿਲਦਾ।
ਪਰ ਉਹ ਤਾਂ ਜ਼ਿਲ੍ਹੇ ਦੇ ਵਿੱਚ ਇੱਕ ਚਰਚਾ ਚੱਲਦੀ ਹੈ, ਕਹਿੰਦੇ ਸਭ ਤੋਂ ਵੱਧ ਜਿਹੜਾ ਕੰਮ ਹੈ ਅ, ਡਾਕਟਰ ਬਲਜੀਤ ਕੌਰ ਮੈਡਮ ਕਰਦੀ ਹੈ।
ਨਹੀਂ ਜੀ ਨਹੀਂ, ਕੋਈ ਨਹੀਂ, ਇਹ ਝੂਠੇ, ਕੁਛ ਨਹੀਂ ਕੀਤਾ ਜੀ, ਕੁਛ ਨਹੀਂ।
ਛੱਤੀ ਹਜ਼ਾਰ ਰੁਪਏ ਸਰਕਾਰ ਪ੍ਰਤੀ ਬਕਾਇਆ ਖੜਾ, ਲੱਗਦਾ ਨਹੀਂ ਮੈਨੂੰ ਛੱਤੀ ਹਜ਼ਾਰ ਰੁਪਏ ਉਹ
ਕੀ ਪਤਾ ਵੀ ਦੇਣਗੇ ਕਿ ਨਹੀਂ, ਜਦੋਂ ਅੱਗੇ ਇੰਨੀਆਂ ਮੰਗਾਂ ਮੰਗ ਮੰਨ ਕੇ ਨਹੀਂ ਇਹਨਾਂ ਨੇ ਪੂਰੀਆਂ ਕਰੀਆਂ ਤੇ ਹੁਣ ਸਾਨੂੰ ਕੀ ਪਤਾ ਦੇਊਗੀ ਕਿ ਨਹੀਂ। ਆ ਜਾ ਕੇ ਵੇਖੋ, ਕਮਰਾ ਸਾਡੇ ਸਿਰ 'ਤੇ ਡਿੱਗਦਾ ਤੇ ਕੋਈ ਨਹੀਂ ਮੰਨ ਮੰਨਦਾਗਾ।
ਆ ਕਿਸੇ ਨੂੰ ਕੋਈ ਕੋਈ ਸਹੂਲਤ ਨਹੀਂ ਮਿਲਦੀ ਆ ਜੀ, ਕੋਈ ਸਹੂਲਤ ਨਹੀਂ ਮਿਲਦੀ।
ਕੁਛ ਨਹੀਂ ਸਹੂਲਤ ਮਿਲ ਰਹੀ।
ਆਮ ਆਦਮੀ ਪਾਰਟੀ ਸਰਕਾਰ ਤੋਂ ਖੁਸ਼ ਹੋ ਜੀ?
ਨਹੀਂ ਨਹੀਂ,
ਨਹੀਂ ਜੀ ਨਹੀਂ ਜੀ, ਅਸੀਂ ਤਾਂ- ਅਸੀਂ ਕੋਈ ਖੁਸ਼ ਨਹੀਂ।
ਇਹਨਾਂ ਦੀ ਸਰਕਾਰ ਤੋਂ ਅਸੀਂ ਕੀ ਲੈਣਾ? ਐਵੇਂ ਹੀ ਚੰਗੇ ਇਹ ਜੀ ਸਰਕਾਰ ਨਾਲੋਂ। ਉਹ ਤਾਂ ਵਾਅਦੇ ਕੀਤੇ, ਹੁਣ ਇਹ ਅੰਦਰ ਵੜ ਗਏ, ਹੁਣ ਨਹੀਂ ਬਾਹਰ ਨਿਕਲਦੇ। ਜਿਹੜੇ ਹੱਥ ਬਣ ਬਣ ਕੇ ਵੋਟਾਂ ਲੈਣ ਆਉਂਦੇ ਸੀ, ਹੁਣ ਇਹ ਵੋਟਾਂ ਲੈ ਕੇ ਤੇ ਅੰਦਰ
ਮੇਰੇ ਮੇਰੇ ਦੋ ਬੱਚੇ ਆ, ਮੈਂ ਰਾਮਗੜ੍ਹ ਦੀ ਰਹਿਣ ਵਾਲੀ ਆ। ਮੇਰੇ ਕੋਲ ਪਲਾਟ ਆ, ਪਰ ਮੇਰੇ ਕੋਲ ਘਰ ਬਣਾਉਣ ਲਈ ਪੈਸਾ ਨਹੀਂ ਹੈਗਾ। ਠੀਕ ਆ ਜੀ, ਇੰਨੀ ਕੀ ਮਜ਼ਦੂਰੀ ਦੇ ਵਿੱਚ ਦੱਸੋ ਘਰ ਚਲਾਈਏ ਕਿ ਘਰ ਬਣਾਈਏ? ਦੱਸੋ ਕੀ ਕਰੀਏ?
ਪਰ ਬਲਜੀਤ ਕੌਰ ਮੈਡਮ ਕਹਿੰਦੀ ਮੈਂ ਤਾਂ ਕਰਜ਼ੇ ਹੀ ਮਾਫ ਕੀਤੇ ਹੈ।
ਕੁਛ ਨਹੀਂ ਮਾਫ ਹੋਇਆ ਜੀ, ਨਹੀਂ ਜੀ। ਗਰੀਬਾਂ ਦੇ ਗਰੀਬਾਂ ਦੇ ਦੋ ਦੋ ਤਿੰਨ ਤਿੰਨ ਲੋਨ ਚੱਲਦੇ, ਗਰੀਬ ਕੀ ਕਰਨ ਦੱਸੋ ਜੀ?
ਕੁਛ ਨਹੀਂ ਚੱਲੀ ਜਾਂਦਾ, ਮੇਰੇ ਤੇ ਖੁਦ ਕੇਸ ਚੱਲੀ ਜਾਂਦਾ, ਮੈਂ ਤਰੀਕ ਤੇ ਜਾਨੀ ਆ। ਪੈਸੇ ਚੱਕੇ ਸੀਗੇ, ਪੈਸੇ ਚੱਕੇ ਸੀਗੇ ਸਰਕਾਰ ਤੋਂ ਕਰਜ਼ਾ, ਤੇ ਮੇਰੇ ਤੇ ਕੇਸ ਚੱਲੀ ਜਾਂਦਾ। ਮੈਨੂੰ ਐਤਕੀ ਉਹਨਾਂ ਨੇ ਭਾਈ ਭੇਜਤਾਗਾ ਪੁਲਿਸ ਵਾਲਾ ਵੀ ਅਸੀਂ ਅੰਦਰ ਕਰ ਦਿਆਂਗੇ, ਤੇ ਸਾਡੇ ਉਹ ਨਹੀਂ ਮਾਫ ਕਰਦੇ। ਜ਼ਿਮੀਂਦਾਰਾਂ ਦੇ ਮਾਫ ਕਰ ਦਿੰਦੇ, ਸਾਡੇ ਗਰੀਬਾਂ ਦੇ ਕਿਉਂ ਨਹੀਂ ਮਾਫ ਹੁੰਦੇ?
ਨਾ ਆਇਆ ਪਿਆ ਬੱਚਾ ਦਿਹਾੜੀ ਜੋ ਕਰਮ ਕਰੀ ਜਾਂਦੇ, ਕੋਈ ਟੈਕਸ ਨਹੀਂ ਵਾਢੀ ਬੜੇ ਪਾਇਆ ਪਿਆ। ਨਰੇਗਾ ਦਾ ਤੇ ਉਹ ਵੀ ਖੋਈ ਜਾਂਦੇ।
ਹਾਂਜੀ ਮਾਤਾ।
ਦੋ ਦੋ ਹਜ਼ਾਰ ਜ- ਪਾਈ ਜਾਂਦਾ ਜ਼ਿਮੀਂਦਾਰਾਂ ਨੂੰ ਇਹ ਝੋਨਿਆਂ ਦੀ ਲਵਾਈ। ਸਾਡੀਆਂ ਸਿਉਣੇ ਵਰਗੀਆਂ ਨੋਹਾਂ ਜਿਹੜੀਆਂ ਤਾਂ ਦੂਜੇ ਪਿੰਡ ਤੀਜੇ ਪਿੰਡ ਝੋਨਾ ਲਾਉਣ ਜਾਂਦੀਆਂ, ਸਾਤ ਉਹ ਵੀ ਰੁਜ਼ਗਾਰ ਖੋਲੀ।
ਉਹ ਲੱਗ ਗਏ ਮਸ਼ੀਨਾਂ ਆ ਗਈਆਂ ਝੋਨਾ ਲਾਉਣ ਵਾਲੀਆਂ। ਹਾਂਜੀ,
ਪੰਜ ਕਿਲੋ, ਪੰਜ ਕਿਲੋ ਮਹੀਨੇ ਦੀ। ਪਹਿਲਾਂ ਮੁੱਲ ਵਾਲੀ ਦੋ ਰੁਪਈਏ ਵਾਲੀ ਮਿਲਦੀ ਸੀਗੀ, ਉਹ ਬੰਦ ਕਰਤੀ, ਖੋਹ ਲਈ। ਤੇ ਰੁਜ਼ਗਾਰ ਆ ਸਾਡਾ ਨਰੇਗਾ ਵੀ ਬੰਦ ਕਰਤੀ। ਦੱਸੋ ਅਸੀਂ ਖਾਵਾਂਗੇ ਕੀ? ਜ਼ਹਿਰ ਦੇ ਦੇਵੇ ਸਾਨੂੰ ਜਾ ਕੇ, ਇਹਨੂੰ ਕਹ ਜ਼ਹਿਰ ਲੈ ਜਾ ਤੇ ਜ਼ਹਿਰ ਦੇ ਦੇ ਪਿੰਡਾਂ ਦੇ ਵਿੱਚ ਜਾ ਕੇ, ਫੇਰ ਖਤਮ ਹੋਊਗੀ ਦੁਨੀਆ। ਨਹੀਂ ਦੁਨੀਆ ਹੀ ਪਿੜੂਗੀ ਇਹਦੇ ਨਾਲ।
ਜਿੱਥੋਂ ਅਸੀਂ ਆਟਾ ਪਾਉਣਾ, ਸਾਨੂੰ ਪੰਜ ਕਿਲੋ ਦਿੱਤੀ ਜਾਂਦੀ ਆ ਮਹੀਨੇ ਦੀ, ਉਹ ਵਿੱਚ ਹੀ ਚੱਕੀ ਦੇ ਰਹਿ ਜਾਂਦੀ। ਪੰਜ ਕਿਲੋ ਨਾਲ ਅਸੀਂ ਕਿੱਥੇ ਕੀ ਕਰਗੇ? ਉਹ ਚੱਕੀ 'ਚ ਰਹਿ ਜਾਂਦੀ ਆ, ਪੀਸਣ ਵਾਲਾ ਹੀ ਰਹਿ ਜਾਂਦਾ ਤੇ ਪੰਜ ਕਿਲੋ ਨਾਲ ਸਾਡਾ ਕੋਈ ਗੁਜ਼ਾਰਾ ਹੁੰਦਾ?
ਨਹੀਂ ਜਿੱਤਦਾ ਇਹ ਤਾਂ, ਸੁੱਕਣੇ ਪਾ ਦੇਵੇ ਜਿੱਤਣ ਵਾਲੀ ਗੱਲ ਤਾਂ। ਹੁਣ ਹੁਣ ਤਾਂ ਡਲੇ ਮਾਰਨਗੇ ਤਾਂ ਗਏ ਤੇ ਡਲੇ ਪਿੰਡਾਂ 'ਚ ਨਾ ਡਲੇ ਮਾਰਨ ਤਾਂ ਕਹਿ ਦਿਆ ਜੋ।
ਸੰਘਰਸ਼ ਕੀਤਾ ਏ ਕੱਲ ਇਹਨੇ ਖੇਤ ਮਜ਼ਦੂਰ ਯੂਨੀਅਨ ਦੇ ਨਾਲ ਅਸੀਂ ਬਰੋਬਰ ਖੜੇ ਆ ਤੇ ਤਿੰਨ ਸੌ ਪੈਂਹਠ ਦਿਨ ਅਸੀਂ ਜਿੱਥੇ ਵੀ ਸੰਘਰਸ਼ ਕਰਨਗੇ, ਜਿੱਥੇ ਵੀ ਧਰਨਾ ਲੱਗੂਗਾ, ਅਸੀਂ ਬਰੋਬਰ ਜਾਵਾਂਗੇ ਨਾਲ। ਮਰਨਾ
ਤੁਹਾਡਾ ਕੀ ਨਾਮ ਹੈ ਜੀ?
ਗੁਰਚਰਨ ਸਿੰਘ ਜੀ।
ਕਿਹੜਾ ਪਿੰਡ ਹੈ?
ਭੰਗ ਜਿਹੜੀ।
ਅੱਛਾ।
ਕੱਲਾ ਹੀ ਆਉਣਾ, ਕੱਲਾ ਹੀ ਸ਼ੇਰ, ਕੱਲਾ ਸ਼ੇਰ। ਹਾਂ, ਤੇ ਸਾਡਾ ਕੰਮ ਖੋਲਿਆ ਸਾਰਾ। ਪੱਚੀ ਸੌ ਨਹੀਂ ਜੀ, ਇਹਨਾਂ ਨੇ ਕੀਤਾ ਬਹੁਤ ਚਿਰ ਦਾ, ਪਰ ਸਾਨੂੰ ਦਿੱਤਾ ਨਹੀਂ ਇਹਨਾਂ ਨੇ। ਹਾਂ, ਕੀਤਾ। ਹਾਂਜੀ, ਭਗਵੰਤ ਮਾਨ ਸਾਹਿਬ ਦਾ ਪੱਚੀ ਸੌ ਕਰਤਾ, ਉਹਦਾ ਮੈਂ ਤਾਂ ਕਰਤਾ। ਹੁਣ ਜਿਹੜੇ ਉਤਲੇ ਆ ਉਹ ਖਾਈ ਜਾਂਦੇ ਆ, ਉਹ ਲਾਰੇ ਲਾਈ ਜਾਂਦੇ।
ਕਰਦੇ ਨੇ ਕਿ ਵੀ ਦੇਣੀ ਵੀ ਚਾਹੀਦੀ, ਪੰਜ ਕਿਲੋ ਨਾਲ ਕਿੰਨੀ ਕੁ ਗੱਲ ਹੁੰਦੀ ਹੈ।
ਉਹਦਾ ਜੀ ਸਾ- ਸਾਰੀ ਦਾ ਬਸ ਮਰ ਗਏ, ਅਸੀਂ ਤਾਂ ਮਰ ਗਏ ਸਮਝ ਲਾ ਜ਼ਮੀਨ ਖੋਲੀ ਦਾ। ਹੁਣ ਤਾਂ ਅਜੇ ਰੋਟੀ ਖਾਈ ਜਾਂਦੇ ਆ।
ਵੋਟਾਂ ਲੈਣੀਆਂ ਹੁਣ ਤੋਂ ਤਾਂ ਮੂਹਰੇ ਹੋ ਜਾਂਦੇ, ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਉਦੋਂ ਨੀ ਕੋਈ ਬੋਲਦਾ। ਵੀ ਵੋਟਾਂ ਲੈਣ ਦੇ ਮਾਰੇ ਆਜੋ ਬੀਬੀ, ਆਜੋ ਭੈਣੇ, ਆਜੋ ਬਾਈ, ਮਗਰੋਂ ਉਦੋਂ ਨੀ ਕੋਈ ਬੋਲਦਾ। ਹਾਂ, ਉਦੋਂ ਤਾਂ ਭੈਣ ਬਣਾ ਲੈਂਦੇ, ਆਜਾ ਭੈਣ ਜੀ, ਤੇ ਮਗਰੋਂ
ਪੰਜ ਪੰਜ ਕਿਲੋ ਕਣਕ ਮਿਲਦੀ ਹੈਗੀ ਆ ਸਾਨੂੰ, ਕੁੱਕੜਾਂ ਨੂੰ ਚੋਗ ਪਾਉਣੀ ਆ ਅਸੀਂ। ਸਾਨੂੰ ਕਣਕ ਚਾਹੀਦੀ ਆ ਅੱਗੇ ਨੂੰ ਤੀਹ ਤੀਹ ਕਿਲੋ, ਦੋ ਦੋ ਰੁਪਏ ਕਿਲੋ ਵਾਲੀ ਜਿਹੜੀ, ਉਹ ਕਣਕ ਸਾਨੂੰ ਚਾਹੀਦੀ ਆ। ਭੁੱਖੇ ਮਰ
ਮੈਂ ਚੋਗ ਚੋਗ ਆਉਂਦੇ ਆ ਅਸੀਂ, ਸਾਡਾ ਟਾਈਮ ਪਾਸ ਆਏ ਹੁੰਦਾ ਪਿੰਡ 'ਚ, ਇੱਥੇ ਸਾਨੂੰ ਕੁਛ ਨੀ।
ਆ ਬਾਈ, ਸਾਨੂੰ ਕਣਕ ਚਾਹੀਦਾ ਨਾ, ਸਾਨੂੰ ਪਲਾਟ ਮਿਲਦਾ, ਪਲਾਟ ਵਗੈਰਾ ਤੇ ਕੁਛ ਨਹੀਂ ਮਿਲਿਆ, ਠੀਕ ਆ ਨਾ?
ਇਹਦੇ ਨਾਲੋਂ ਪਹਿਲਾਂ ਵਾਲੀਆਂ ਸਰਕਾਰਾਂ ਕਿਵੇਂ ਸੀਗੀਆਂ?
ਬਸ ਘਾਟੇ ਵਾਸੀ ਇਹੋ ਜਿਹੀਆਂ ਸੀ ਸਰਕਾਰ।
ਨਾ ਸਾਨੂੰ ਕਣਕ ਮਿਲ ਰਹੀ ਆ,
ਜਮਾ
ਨਾ ਸਾਨੂੰ ਤੀਹ ਕਿਲੋ ਕਣਕ ਮਿਲ ਰਹੀ ਆ, ਪੰਜ ਕਿਲੋ ਕਣਕ ਮਿਲ ਰਹੀ ਆ ਸਾਨੂੰ, ਠੀਕ ਹੈ ਨਾ? ਨਾ ਸਾਡੀ ਨਰੇਗਾ ਬੰਦ ਕਰ ਰਹੀ ਆ, ਸਾਡੀ ਨਰੇਗਾ ਵੀ ਚੱਲਣੀ ਚਾਹੀਦੀ ਆ, ਠੀਕ ਹੈ ਨਾ? ਹਾਂ, ਇਹ ਸਾਡੀਆਂ ਮੰਗਾਂ
ਬਹਿ ਗਿਆ ਵੀਰੇ ਮੁੰਡੇ ਦੇ।
ਉਹਦਾ ਕੋਈ ਬੰਦੋਬਸਤ ਨਹੀਂ ਗਾ, ਢਿੱਲਾ ਇੰਨਾ। ਉਹਦੇ ਦੋ ਲੜਕੀਆਂ, ਕਮਾਈ ਵਾਲਾ ਕੋਈ ਨਹੀਂ ਗਾ, ਕਮਾਈ ਵਾਲਾ।
ਦੱਸੀਏ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵਾਲੇ, ਸਿੰਘੇ ਵਾਲਾ ਪਿੰਡ ਆ ਸਾਡਾ। ਇਹ ਅਸੀਂ ਇਹ ਮੰਗਾਂ ਵਾਸਤੇ ਆਏ ਆ। ਭਗਵੰਤ ਮਾਨ ਆਖਿਆ ਸੱਥਾਂ 'ਚ ਉੱਠੂਗੀ ਤੇ ਅਸੀਂ ਸਾਰਿਆਂ ਦੀ ਸੁਣਾਈ ਕਰਾਂਗੇ ਤੇ ਅਸੀਂ ਭਗਤ ਸਿੰਘ ਵਾਲਾ ਰਾਜ ਲਿਆਵਾਂਗੇ।
ਉਹ ਵੀ ਬੁੜੀਆਂ ਤੇ ਅਸੀਂ ਵੀ ਬੁੜੀਆਂ, ਜਿਹੜੀਆਂ ਇੱਥੇ ਭੌਂਕਦੀਆਂ ਫਿਰਦੀਆਂ, ਖੇਤਾਂ 'ਚ ਭੌਂਕਦੀਆਂ। ਇਹ ਸਾਡੀ ਇੱਕ ਨਹੀਂ ਸੁਣਦੀ, ਇਹ ਸਾਡੀ ਇੱਕ ਨਹੀਂ ਸੁਣਦੀ। ਮੈਂ ਮਸ਼ਹੂਰ ਪਾਲਦੀ ਆ।
ਇਹਨੂੰ ਕੋਈ ਸਹੂਲਤ ਨਹੀਂ ਮਿਲੀ, ਇਹਦੇ ਅੱਗ ਲੱਗ ਗਈ, ਸਾਰਾ ਕੁਝ ਸੜ ਗਿਆ ਤੇ ਉਹਦੀਆਂ ਗੰਦੀਆਂ ਸਰਕਾਰਾਂ ਤੋਂ ਅਸੀਂ ਕੀ
ਇੱਥੇ ਹੀ ਪੈ ਜਾ ਕਰਨਾ।
ਸਾਡਾ ਘਰ ਨਹੀਂ ਬਾਹਰ ਨਹੀਂ, ਅਸੀਂ ਟੱਪ 'ਚ ਬੈਠੇ ਆ।
ਹਾਂ, ਇੱਥੇ
ਬਈ ਸਾਡੇ ਨਾਲ ਵੀ ਬਲਜੀਤ ਕੌਰ ਨੇ ਵਾਅਦਾ ਕੀਤਾ ਸੀ ਪਾਣੀ ਦਾ, ਪਾਈਪਾਂ ਪਾਉਣੀਆਂ ਸੀ ਪਿੰਡ ਚੌਂਤਰੇ 'ਚ, ਤੇ ਸਾਡੇ ਹੁਣ ਖਾਰਾ ਪਾਣੀ ਆ, ਕੱਪੜੇ ਧੋਣ ਨੂੰ ਪਾਣੀ ਵੀ ਹੈ ਨਹੀਂਗਾ। ਸਾਡਾ ਵੀ ਕੋਈ ਹੱਲ ਕਰੋ, ਅਸੀਂ ਵਿਧਵਾ ਬੁੜੀਆਂ ਤੇ ਸਾਡਾ ਹੱਲ ਹੋਣਾ ਚਾਹੀਦਾ। ਕੋਈ ਪੈਨਸ਼ਨ ਵਧਣੀ ਚਾਹੀਦੀ ਆ, ਗਰੀਬ ਬੱਚੇ ਆ ਵਿਚਾਰੇ, ਤੇ ਨਰੇਗਾ ਦਾ ਕੰਮ ਚੱਲਣਾ ਚਾਹੀਦਾ ਸਾਨੂੰ। ਹਾਂਜੀ ਹਾਂ।
ਹਾਂ ਬੀਬੀ।
ਪਹਿਲਾਂ ਤਾਂ ਤੁਸੀਂ ਸਵਾਲ ਪੁੱਛੋ, ਨਾ ਪੁੱਛੋ, ਪਿੰਡ ਪੁੱਛੋ।
ਮੇਰੇ ਮੇਰਾ ਸਿੱਧਾ ਕੰਮ ਹੈ, ਜਿਹੜਾ ਕੋਈ ਬੋਲੀ ਜਾਂਦਾ ਬੋਲੋ, ਜੋ ਸਵਾਲ ਸੁਣਨਾ ਨਹੀਂ ਉਹਨਾਂ ਨੇ ਇੱਕ ਦੀ ਜਗ੍ਹਾ ਛੀ ਛੀ ਬੋਲੀ ਜਾਂਦਾ, ਮੈਂ ਕੀ ਕਹਾਂ, ਦੱਸੋ ਉਹਨਾਂ ਨੂੰ।
ਤੇ ਸਮਾਗ ਪਿੰਡ ਆ ਜੀ। ਅਸੀਂ ਇਹਨਾਂ ਨੇ ਵਾਅਦੇ ਕੀਤੇ ਸੀ ਪੱਚੀ ਸੌ ਪੈਨਸ਼ਨ ਬੜੇਪਾ ਤੇ ਹਜ਼ਾਰ ਰੁਪਿਆ ਔਰਤਾਂ ਨੂੰ ਪਾਇਆ ਜਾਊਗਾ। ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾਗਾ। ਉੱਤੋਂ ਦੋ ਮਹੀਨੇ ਸਾਡਾ ਨਰੇਗਾ ਦਾ ਕੰਮ ਬੰਦ ਕਰਤਾ, ਸਾਡੇ ਮਜ਼ਦੂਰਾਂ ਦਾ ਕੰਮ ਬੰਦ ਹੋ ਗਿਆ। ਕਿੱਥੋਂ ਖਾਣਗੇ ਉਹ, ਕਿੱਥੋਂ ਕਮਾ ਕੇ ਖਾਣਗੇ ਜੇ ਸਾਡੇ ਹੱਥਾਂ ਤੋਂ ਖੋਈ ਜਾਂਦੇ ਆ? ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਦਿਹਾੜੀ ਨਾਲ ਸਾਡਾ ਕੀ ਬਣੂਗਾ? ਸਾਡੀ ਸੱਤ ਸੌ ਰੁਪਿਆ ਦਿਹਾੜੀ ਹੋਣੀ ਚਾਹੀਦੀ ਆ ਤੇ ਸਾਡੇ ਮਰ- ਮਜ਼ਦੂਰਾਂ ਨੂੰ ਕੰਮ ਮਿਲਣਾ ਚਾਹੀਦਾ, ਬੰਦ ਨਹੀਂ ਹੋਣਾ ਚਾਹੀਦਾ। ਤੇ ਜੇ ਬੰਦ ਕਰਨਗੇ, ਅਸੀਂ ਧਰਨਿਆਂ ਦੇ ਰਾਹਾਂ ਤੇ ਉਤਰਾਂਗੇ, ਸੰਘਰਸ਼ਾਂ ਦੇ ਰਾਹਾਂ ਤੇ ਚੱਲਾਂਗੇ। ਅਸੀਂ ਨੱਕ 'ਚ ਦਮ ਲਿਆ ਦਾਂਗੇ ਇਹਨਾਂ ਦੇ ਤੇ ਅਸੀਂ ਗੋਡਾ ਧੌਣ ਤੇ ਰੱਖ ਕੇ ਅਸੀਂ ਹੱਕ ਲੈ ਸਕਦੇ ਆ, ਅਸੀਂ ਸਭ ਕੁਝ ਜਾਣਦੇ ਆ। ਇਹ ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਹੈ ਇਹ ਇਹ ਝੂਠੀ ਸਰਕਾਰ ਆ। ਭਗਤ ਸਿੰਘ ਦੀਆਂ ਬੰਨ ਕੇ ਪੱਗਾਂ, ਭਗਤ ਸਿੰਘ ਦੇ ਲਾਰੇ ਲਾ ਕੇ ਸਾਥੋਂ ਵੋਟਾਂ ਲਈਆਂ ਗੀਆਂ। ਅਸੀਂ ਜੇ ਵੋਟਾਂ ਨਾ ਪਾਈਏ ਨਾ, ਇਹ ਸਾਡੇ ਪੈਰਾਂ 'ਚ ਆ ਕੇ ਡਿੱਗਣਗੇ ਤੇ ਅਸੀਂ ਆਪਦਾ ਹੱਕ ਮੰਗਦੇ ਆ, ਹੱਕਾਂ ਲਈ ਅੱਜ ਆਏ ਆ।
ਇਹ ਕਿਹਾ ਜਾਂਦਾ ਸੀ ਕਿ ਧਰਨਿਆਂ ਚੁੱਕੀ ਹੋਈ ਪਾਰਟੀ ਹੈ, ਆਮ ਲੋਕਾਂ ਦੀ ਗੱਲ ਸੁਣਨਗੇ।
ਕਿਸੇ ਦੀ ਨਹੀਂ ਸੁਣ ਰਹੇ, ਆਮ ਲੋਕਾਂ ਦੀ ਵੀ ਨਹੀਂ ਸੁਣ ਰਹੇ ਵੀਰੇ। ਇਹ ਲਾਰੇ ਲਾਉਂਦੇ ਸੀਗੇ ਇਹ। ਇਹਨਾਂ ਨੇ ਝੂਠੀਆਂ ਵੋਟਾਂ ਲਿੱਤੀਆਂ ਗੀਆਂ ਸਾਡੇ।
ਕਹਿੰਦੀ ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ।
ਨਹੀਂ ਚੱਲਦੀ ਜੀ। ਇਹਨਾਂ ਨੇ ਤਜਰਬਾ ਦਿਖਾਤਾ ਆਪਦਾ। ਲੋਕ ਬਹੁਤ ਧੱਕੇ ਪਏ ਆ, ਸੰਘਰਸ਼ਾਂ ਦੇ ਰਾਹਾਂ ਤੇ ਉਤਰੇ ਪਏ ਆ ਹੁਣ।
ਹਾਂ ਬੀਬੀ, ਕੀ ਨਾਮ ਹੈ?
ਮੇਰਾ ਨਾਮ ਜਸਪਾਲ ਕੌਰ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੁਕਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਆ, ਪਿੰਡ ਸੰਘੇ ਵਾਲਾ ਸਾਡਾ।
ਅੱਛਾ।
ਹਾਂਜੀ, ਇਹ ਜਦੋਂ ਸੱਤਾ ਚ ਆਈ ਸੀ ਸਰਕਾਰ, ਆਮ ਸਰਕਾਰ, ਉਦੋਂ ਇਹ ਵਾਅਦੇ ਕਰਦੀ ਸੀਗੀ ਵੀ ਸਾਨੂੰ ਵੋਟਾਂ ਪਾਓ, ਸਾਡੀ ਸਰਕਾਰ ਹੈ ਜਿਹੜੀ ਸੱਥਾਂ ਚੋਂ ਚੱਲਿਆ ਕਰੂਗੀ, ਸਾਡੀ ਸਰਕਾਰ ਹੈ ਜਿਹੜੀ ਵਿਹੜਾਂ ਚੋਂ ਚੱਲਿਆ ਕਰੂਗੀ, ਅਸੀਂ ਪੱਚੀ ਸੌ ਰੁਪਈਆ ਪੈਨਸ਼ਨ ਦਾ ਦੇਵਾਂਗੇ, ਹਜ਼ਾਰ ਹਜ਼ਾਰ ਰੁਪਈਆ ਔਰਤਾਂ ਦੇ ਖਾਤਿਆਂ 'ਚ ਪਾਇਆ ਕਰਾਂਗੇ ਤੇ ਰਸੋਈ ਖਾਤਾ ਦਿਆ ਅ, ਅ, ਉਹ ਖਰਚਾ ਦਿਆ ਕਰਾਂਗੇ ਅਸੀਂ। ਇਹ ਜੀ ਗਰਾ- ਗਰੀਬਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਏ। ਹੁਣ ਗ- ਉਦੋਂ ਗਰੀਬਾਂ ਦੀਆਂ ਵੋਟਾਂ ਲੈਣੀਆਂ ਸੀਗੀਆਂ, ਉਦੋਂ ਸੰਤ ਰਾਮ ਦਾਸੀ ਦੇ ਗੀਤ ਗਾਉਂਦਾ ਹੁੰਦਾ ਸੀਗਾ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਹੁਣ ਇਹਨੂੰ ਗਰੀਬਾਂ ਚੋਂ ਮੁਸ਼ਕ ਆਉਣ ਲੱਗ ਗਈ ਤੇ ਗਰੀਬਾਂ ਨਾਲ ਮੀਟਕਾਂ ਰੱਖ ਕੇ ਤੇ ਭੱਜਿਆ ਹੈਗਾ ਇਹ। ਤੇ ਜਿਹੜਾ ਸਾਡਾ ਨਰੇਗਾ ਦਾ ਕੰਮ ਸੀਗਾ, ਉਹ ਵੀ ਬੰਦ ਕਰਨ ਲੱਗੇ ਹੋਏ ਆ ਇਹ ਜੀ ਛੰਗ। ਹੋਰ ਸਾਡਾ ਕੋਈ ਰੁਜ਼ਗਾਰ ਨਹੀਂਗਾ ਤੇ ਸਾਡਾ ਰੁਜ਼ਗਾਰ ਆ ਜਿਹੜਾ ਸਾਰਾ ਸਾਂਭਤਾ ਇਹਨਾਂ ਨੇ, ਹੱਥ ਸਾਡੇ ਵਿਹਲੇ ਕਰ ਦਿੱਤੇ ਹੈਗੇ ਆ।
ਤਾਂ ਤਖਤੀਆਂ ਲੈ ਕੇ ਤੁਸੀਂ ਅੱਜ ਕੈਬਨਿਟ ਮੰਤਰੀ ਦੇ ਦਫਤਰ ਆਏ ਹੋ, ਹੁਣ ਮੰਗਾਂ ਕੀ ਕੀ ਲੈ ਕੇ ਆਏ ਹੋ?
ਮੰਗਾਂ ਲੈ ਕੇ ਆਏ ਆ ਜੀ, ਜੇ- ਜਿਹੜੀਆਂ ਸਾਡੇ ਨਰੇਗਾ ਦਾ ਕੰਮ ਹੈ ਉਹ ਇਹਨਾਂ ਨੇ ਬੰਦ ਕਰ ਦਿੱਤਾ। ਜਿਹੜਾ ਸਾਡਾ ਹਜ਼ਾਰ ਰੁਪਈਆ ਇਹਨਾਂ ਨੇ ਆਖਿਆ ਸੀ ਵੀ ਰਜੋਈ ਸੋਈ ਖਰਚਾ ਦੇਵਾਂਗੇ, ਉਹ ਬੰ- ਕੀ ਨਾ ਇਹਨਾਂ ਨੇ ਪਾਇਆ ਨਹੀਂ। ਪੱਚੀ ਸੌ ਰੁਪਈਆ ਪੈਨਸ਼ਨ ਦਾ ਨਹੀਂ ਪਾਇਆ ਇਹਨਾਂ ਨੇ। ਹਾਂ, ਕਣਕ ਸੀ ਸਾਡੀ ਤੀਹ ਕਿੱਲੋ ਆਉਂਦੀ ਸੀਗੀ, ਉਹ ਕੱਟਦੀ ਇਹਨਾਂ ਨੇ ਪੰਜ ਕਿੱਲੋ। ਜਿਵੇਂ ਜਨੌਰਾਂ ਨੂੰ ਚੋਗਾ ਪਾਉਂਦੇ ਹੁੰਦੇ ਆ, ਸਾਨੂੰ ਪੰਜ ਕਿੱਲੋ ਕਣਕ ਦੇਣ ਲੱਗੇ। ਇਹ ਸਾਡੇ ਨਾਲ ਮਖੌਲ ਕਰਦੇ ਆ।
ਨੇ ਵਾਅਦੇ ਕੀਤੇ ਹੋਏ ਸੀਗੇ, ਕਿਸੇ ਵਾਅਦੇ ਤੇ ਨਹੀਂ ਉਤਰੇ। ਪੱਚੀ ਸੌ ਪੈਨਸ਼ਨ ਦਾ ਕਹਿੰਦੇ ਸੀ, ਹਜ਼ਾਰ ਰੁਪਿਆ ਔਰਤਾਂ ਨੂੰ ਕਹਿੰਦੇ ਸੀ, ਇਹਨਾਂ ਨੇ ਪਾਇਆ ਨਹੀਂ ਜੀ। ਇਹਨਾਂ ਦੇ ਝੂਠੇ ਲਾਰੇ ਲਾ ਕੇ ਸਾਠ ਲੋਕਾਂ ਤੋਂ ਵੋਟਾਂ ਲੈ ਲਈਆਂ ਜੀ ਇਹਨਾਂ ਨੇ। ਕੋਈ ਕ- ਹਲੇ ਹੁਣ ਨਰੇਗਾ ਦਾ ਕੰਮ ਬੰਦ ਕਰ ਰਹੇ ਆ ਜੀ ਇਹ। ਦੋ ਮਹੀਨੇ।
ਕੀ ਨਾਮ ਹੈ ਜੀ?
ਗੁਰਚਰਨ ਸਿੰਘ।
ਕਿਹੜਾ ਪਿੰਡ ਹੈ ਜੀ?
ਭੰਗ ਜਿਹੜੀ।
ਤੁਸੀਂ ਸਰਕਾਰ ਦੇ ਕੰਮ ਤੋਂ ਖੁਸ਼ ਹੋ?
ਅਸੀਂ ਤਾਂ ਜਮਾਂ ਨਹੀਂ ਖੋਜੀ, ਜੋ ਸਾਨੂੰ ਦਿੰਦੇ ਹੀ ਕੁਛ ਨਹੀਂ ਤੇ ਅਸੀਂ ਖੁਸ਼ ਕਾਹਦੇ ਨਾਲ ਹੋਈਏ? ਜੇ ਦੇਣ ਤਾਂ ਕੁਛ ਹਾਂ?
ਕੀ ਚਾਹੀਦਾ ਹੈ ਤੈਨੂੰ ਸਰਕਾਰ ਕੋਲ ਚਾਹੀਦਾ ਕੀ ਹੈ?
ਤਾਂ ਸਾਨੂੰ ਪੱਚੀ ਸੌ ਦਾ ਪੈਨਸ਼ਨ ਚਾਹੀਦੀ ਹੈ ਤੇ ਜਿਹੜੀ ਦੋ ਰੁਪਏ ਵਾਲੀ ਕਣਕ ਸਾਡੀ ਰੋਕੀ, ਉਹ ਚਾਹੀਦੀ ਹੈ।
ਹਾਂ ਹਾਂ, ਉਹ ਤਾਂ ਕਹਿੰਦੇ ਪੁਰਾਣੀਆਂ ਸਰਕਾਰਾਂ, ਬਾਦਲ ਸਰਕਾਰ ਨੇ ਦਿੱਤੀ ਸੀ, ਹੁਣ ਤਾਂ ਦੂਜੀ ਆਪ ਝਾੜੂ ਵਾਲਿਆਂ ਦੀ ਸਰਕਾਰ ਹੈ।
ਨਾ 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 ਨਾ, ਸਾਰੀ ਸਰਕਾਰ ਨੇ ਇਸਨੇ ਬਹੁਤ ਆਖਿਆ ਸੀ। ਹਾਂ, ਇਹ ਬਹੁਤ ਆਖਿਆ ਸੀ ਵੀ ਮੈਂ ਕਰ ਦੂੰ। ਹਾਂ, ਤੇ ਸਮਾਂ ਜਿੱਦੇ ਦਾ ਬਣ ਗਿਆ ਇਹ ਤੇ ਦੋ ਰੁਪਏ ਵਾਲੀ ਸਾਡੀ ਖਤਮ ਕਰਤੀ। ਹਾਂ, ਪੰਜ ਕਿੱਲੋ ਹੀ।
ਸਰਕਾਰ ਹੀ ਗਰੀਬਾਂ ਦੀ ਆ, ਅਸੀਂ ਪਿੰਡਾਂ ਤੋਂ ਸਰਕਾਰ ਚਲਾਉਣੀ ਆ, ਸੱਚ ਹੈ ਜੀ ਇਹ?
ਨਹੀਂ ਜੀ, ਕੋਈ ਸੱਚ ਨਹੀਂ ਗਾ। ਅਸੀਂ ਤਾਂ ਨਹੀਂ ਸੱਚ ਗਿਣਦੇ। ਸੱਚ ਅਸੀਂ ਉਦੋਂ ਗਿਣਾਂਗੇ ਸਾਡੇ ਜਦੋਂ ਪੱਚੀ ਸੌ ਪਾਉਣਗੇ, ਦੋ ਰੁਪਏ ਵਾਲੀ ਕਣਕ ਚੱਲੂਗੀ ਸਾਡੀ। ਹਾਂ।
ਉਹ ਕਹਿੰਦੇ ਅਸੀਂ ਗਰੀਬਾਂ ਦਾ ਕਰਜ਼ਾ ਮਾਫ ਕੀਤਾ ਹੈ ਪਿਛਲੇ ਮਹੀਨੇ।
ਕੋਈ ਕੁਛ ਨਹੀਂ ਕੀਤਾ ਗਾ, ਕੋਈ ਕੁਛ ਨਹੀਂ ਕੀਤਾ ਗਾ ਜੀ ਕੋਈ। ਹਾਂ।
ਤੇ ਤੁਹਾਡਾ ਵੀ ਕੋਠਾ ਕਾਠਾ ਸਰਕਾਰ ਨੇ ਪਾਇਆ?
ਉਹ ਮ- ਮੇਰਾ ਪਾਇਆ ਤੇ ਮੇਰੇ ਮੁੰਡੇ ਦਾ ਨਹੀਂ ਪਾਇਆ। ਉਹ ਡਿੱਗਣ ਵਾਲਾ, ਛੱਤਾਂ ਉਵੇਂ ਖੜੀਆਂ ਨਾ, ਕੋਈ ਉਹਨੇ ਕੋਠਾ ਨਹੀਂ ਵੇਖਿਆ ਤੇ ਕੋਈ ਨਹੀਂ ਲਿਖਿਆ।
ਜਿਹੜੀ ਸਰਕਾਰ ਹੁਣ ਪਾਲਿਸੀ ਲੈ ਕੇ ਆਈ ਹੈ ਲੈਂਡ ਪੂਲਿੰਗ ਜ਼ਮੀਨਾਂ ਵਾਲੀ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਹਾਂ ਜੀ, ਅਸੀਂ ਉਹ- ਉਹਨੂੰ ਕਿਵੇਂ ਨੇ ਹਾਂ, ਉਧਰ ਕਰੋ।
ਬਲਜੀਤ ਕੌਰ ਆਈ ਸੀ ਸਾਡੇ ਪਿੰਡਾਂ ਦੇ ਵਿੱਚ, ਵੋਟਾਂ ਲੈਣ ਆਈ ਸੀ, ਹਰਲ ਹਰਲ ਕਰਦੀ ਸੀ, ਸਾਰੇ ਭੈਣ ਭਰਾਵਾਂ ਨੂੰ ਇਕੱਠੇ ਕਰਦੀ ਸੀ। ਕਹਿੰਦੀ ਸੀ ਮੈਂ ਕਹਿੰਦੀ ਸੀ ਮੈਂ ਰੁਜ਼ਗਾਰ ਦੇਵਾਂਗੀ ਪਿੰਡਾਂ ਦੇ ਵਿੱਚ, ਮੈਨੂੰ ਵੋਟਾਂ ਪਾ ਕੇ ਜਿਤਾ ਕੇ ਘੱਲੋ। ਜੇ ਲੋਕਾਂ ਨੇ ਜਿਤਾ ਕੇ ਘੱਲ ਦਿੱਤੀ, ਕਾਜੂ ਬਦਾਮ ਖਾ ਕੇ ਮੁੜ ਆਈ ਲੋਕਾਂ ਦੇ ਘਰਾਂ ਚੋਂ। ਉਹਨੇ ਮੈਰੀ ਵੀ ਕਿਸੇ ਦੀ ਗੱਲ ਨਹੀਂ ਸੁਣੀ।
ਪਰ ਹਲਕੇ ਦੇ ਵਿੱਚ ਤਾਂ ਚਰਚਾ ਚੱਲਦੀ ਹੈ, ਸਭ ਤੋਂ ਵੱਧ ਕੰਮ ਮੈਡਮ ਬਲਜੀਤ ਕੌਰ ਕਰਦੀ ਹੈ।
ਉਹਨੇ ਤਾਂ ਝਾੜੂ ਲੈ ਕੇ ਆਈ ਹੈ, ਝਾੜੂ ਫੇਰ ਦਿੱਤਾ ਮਜ਼ਦੂਰਾਂ ਦੇ ਕੰਮਾਂ ਦੇ ਉੱਤੇ, ਝਾੜੂ ਫੇਰ ਦਿੱਤਾ।
ਸਰਕਾਰ ਕਹਿੰਦੀ ਹੈ ਇਹ ਤਾਂ ਪੁਰਾਣਾ ਗੰਦ ਕੱਢੀ ਜਾਂਦੇ ਆ, ਨਵਾਂ ਗੰਦ ਤਾਂ ਜੇ ਆਉਣ ਵਾਲੇ ਪਤਾ ਲੱਗੂਗਾ।
ਗੰਦ ਤਾਂ ਇਹਨਾਂ ਨੇ ਪਾਇਆ ਹੋਇਆ ਜੀ, ਬੀਬੀ ਬਲਜੀਤ ਕੌਰ ਵਰਗੀਆਂ ਨੇ ਤੇ ਇੱਥੇ ਭਗਵੰਤ ਮਾਨ ਵਰਗਿਆਂ ਨੇ ਤੇ ਇੱਥੇ ਮੋਦੀ ਵਰਗਿਆਂ ਨੇ, ਗੰਦ ਇਹਨਾਂ ਨੇ ਪਾਇਆ ਹੋਇਆ। ਮਜ਼ਦੂਰਾਂ ਦੇ ਬੱਚਿਆਂ ਦੀ ਰੋਟੀ ਖੋ ਰਹੇ ਆ ਇਹ।
ਸਾਨੂੰ ਪਲਾਟਾਂ ਦਾ ਵਾਅਦਾ ਕੀਤਾ ਸੀ, ਪਲਾਟ ਵੀ ਨਹੀਂ ਦਿੱਤੇ ਗਏ, ਕੁਝ ਵੀ ਨਹੀਂ ਦਿੱਤਾ ਗਾ।
ਪਰ ਜਦੋਂ
ਨਾ ਕਣਕ ਮਿਲਦੀ ਚੱਜ ਨਾਲ ਤੇ ਨਾ ਪਲਾਟ ਮਿਲਦਾ ਕੋਈ ਕੋਈ ਨਾ। ਅਸੀਂ ਭੋਰਾ ਭੋਰਾ ਥਾਵਾਂ 'ਚ ਰਹਿੰਦੇ ਹਾਂ ਅਸੀਂ। ਸਾਨੂੰ
ਸਾਡੇ ਘਰੇ ਜੱਗ ਸਤਨਾਮ ਸਿੰਘ ਜਗਪ੍ਰੀਤ ਦੇ ਲਟਕੇ ਦਾ ਨਾਂ ਦਾ ਘਰ ਵੇਖ ਕੇ ਆਓ ਪਹਿਲਾਂ ਵੀ ਕਿਵੇਂ ਡਿੱਗਿਆ ਪਿਆ ਤੇ ਕਿਵੇਂ ਉਹ ਬੈਠਾ ਮੰਜੇ ਤੇ ਵਿਚਾਰਾ।
ਮੈਡਮ ਕਹਿੰਦੀ ਮੈਂ ਤਾਂ ਰੋਜ਼ ਹੀ ਲੋਕਾਂ ਦੇ ਘਰਾਂ ਜਾਂਦੀ ਹਾਂ ਤੇ ਲੋਕਾਂ ਦੇ ਹੱਲ ਕਰਦੀ ਹਾਂ।
ਗੱਲ ਸੁਣੋ,
ਜਾ ਕੇ ਤੇ ਪੁੜੇ ਆਉਂਦੀ ਆ ਜੀ।
ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਅਸੀਂ, ਪਿੰਡ ਦਬੜਾ, ਜਸਵਿੰਦਰ ਕੌਰ ਨਾਮ ਹੈ। ਸਾ- ਇਹ ਬਲਜੀਤ ਕੌਰ ਦੋ ਵਾਰੀ ਸਾਡੇ ਨਾਲ ਮਜ਼ਾਕ ਕਰਕੇ ਆਈ ਹੈ ਵੀ ਟਾਈਮ ਦੇ ਦਿੰਦੀ ਵੀ ਅਸੀਂ ਆਵਾਂਗੇ, ਤੇ ਉਹ ਮਜ਼ਾਕ ਕਰ ਦਿੰਦੀ, ਮੁੜ ਕੇ ਆਉਂਦੀ ਨਹੀਂ। ਟੈਂਟ ਲੱਗਿਆ ਲਗਾਈ ਰਹਿ ਜਾਂਦਾ, ਕਦੇ ਨਹੀਂ ਆਈਗੀ। ਅਜੇ ਤੱਕ ਗੱਲ ਨਹੀਂ ਸੁਣੀ, ਕਿਉਂਕਿ ਸਾਡਾ ਮੇਨ ਗੱਲ ਮਨਰੇਗਾ ਦੀ ਗੱਲ ਹੈ।
ਅੱਗੇ ਸਾਡੇ ਮਜ਼ਦੂਰ ਇਕੱਠੇ ਹੋ ਕੇ ਸੋਫੇ ਡਾਉਂਦੇ ਸੀ, ਪਰ ਜਦੋਂ ਹੁਣ ਜਦੋਂ ਵੀ ਸਾਡੇ ਪਿੰਡਾਂ ਦੇ ਵਿੱਚ ਗਈ ਵੋਟਾਂ ਵਾਲੇ ਦਿਨਾਂ ਦੇ ਵਿੱਚ, ਇਹਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਪਰ ਨਹੀਂ ਸੋਫਿਆਂ ਤੇ ਬਹਿਣ ਦੇਵਾਂਗੇ, ਇਹਨੂੰ ਰੂੜੀ ਦੇ ਉੱਤੇ ਪਾਵਾਂਗੇ, ਇੱਥੇ ਉਹਨਾਂ ਨੂੰ ਮੁਸ਼ਕ ਖਾਣ ਦੇਣਾ।
ਠੀਕ ਹੈ, ਧੰਨਵਾਦ।
ਸਾਡੇ ਨਾ ਰੌਲਾ ਚੱਲੀ ਜਾਂਦਾ ਪਿੰਡ ਮੁਕਤਸਰ ਮੁਕਤਸਰ ਤੋਂ ਚੌਂਤਰੇ ਕੇਵਲ ਸਿੰਘ ਨਾਲ, ਤੇ ਮੈਂ ਰੰਡੀ ਬੁੜੀ ਆ, ਥਾਂ ਦਾ ਮੇਰੇ ਜ- ਅੱਗੋਂ ਮੇਰਾ ਥਾਂ ਲਈ ਬੈਠਾ, ਰਜਿਸਟਰੀ ਕਰਾਈ ਬੈਠਾ ਹੈ, ਤੇ ਉਹ ਰੌਲਾ ਚੱਲੀ ਜਾਂਦਾ। ਜੇ ਸਾਡੇ ਰੌਲੇ ਦਾ ਕੋਈ ਮਸਲਾ ਹੱਲ ਕਰ ਸਕਦੇ ਹਾਂ।